ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਦਾ ਜਗਦੀਪ ਕੰਬੋਜ ਗੋਲਡੀ। ਅੱਜ ਇੱਕ ਉਸ ਮੁੱਦੇ ਤੇ ਗੱਲ ਕਰਨ ਲਈ ਤੁਹਾਡੇ ਨਾਲ ਲਾਈਵ ਹੋਇਆ। ਮੈਂ ਸਭ ਤੋਂ ਵੱਧ ਧੰਨਵਾਦੀ ਹਾਂ ਆਪਦੀ ਸਰਕਾਰ ਦਾ ਔਰ ਮਾਨਯੋਗ ਸਾਡੇ ਆਲ ਇੰਡੀਆ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਬਹੁਤ ਸਤਿਕਾਰਯੋਗ ਸਾਡੇ ਮਾਨਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਤਿਹਾਸਿਕ ਫੈਸਲਾ ਕਰਿਆ ਔਰ ਜਿਹੜਾ ਅੱਜ ਤੱਕ ਦੇਸ਼ 'ਚ ਕਿਤੇ ਵੀ ਨਹੀਂ ਹੋਇਆ, ਉਹ ਪਹਿਲੀ ਵਾਰ Punjab ਦੀ ਸਰਕਾਰ ਨੇ ਸਾਡੇ ਜਿਹੜੇ ਹਾਈ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਏਜੀ, ਡਬਲ ਏਜੀਜ਼ ਔਰ ਅ, ਜਿਹੜੀਆਂ ਪੋਸਟਾਂ ਨੇ ਅ, ਉਹ ਰਾਖਵਾਂ ਕਰੀਆਂ ਸਪੈਸ਼ਲ ਐਸਸੀ ਸਮਾਜ ਲਈ ਔਰ ਅਨੁਸੂਚਿਤ ਜਾਤੀਆਂ ਲਈ। ਸੋ ਅੱਜ ਤੱਕ ਦੇਸ਼ ਦੇ ਵਿੱਚ ਪਹਿਲੀ ਸਟੇਟ ਹੈ ਔਰ ਪਹਿਲਾ ਹੀ ਸਰਕਾਰ ਹੈ ਜਿਹਨੇ ਵੱਡਾ ਫੈਸਲਾ ਕਰਿਆ ਹੈ ਸਾਡੇ ਉਹ ਪਿਛੜੀ ਸ਼੍ਰੇਣੀਆਂ ਦੇ ਅਨੁਸੂਚਿਤ ਜਾਤੀਆਂ ਦੇ ਲੋਕਾਂ ਲਈ, ਤਾਂ ਕਿ ਲੋਕਾਂ ਨੂੰ ਉਹ ਸਹੂਲਤ ਵੀ ਮਿਲਣੀ ਚਾਹੀਦੀ ਹੈ ਜਿਹੜੀ ਉਹਨਾਂ ਕੋਲ ਪਹਿਲਾਂ ਅੱਜ ਤੱਕ ਕਦੇ ਹੋਈ ਨਹੀਂ। ਬਹੁਤ ਪੁਰਾਣੀ ਮੰਗ ਸੀ। ਪਹਿਲਾਂ ਚਾਹੇ ਬੀਜੇਪੀ ਸਰਕਾਰ ਰਹੀ ਹੋਵੇ, ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ, ਜਿਨ੍ਹਾਂ ਨੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਤੇ ਵੋਟਾਂ ਲਈਆਂ ਹੋਣ, ਪਰ ਉਦੋਂ ਬਾਅਦ ਦਰਕਿਨਾਰ ਕਰਕੇ ਕਦੇ ਅੱਜ ਤੱਕ ਕਦੇ ਉਹਨਾਂ ਨੂੰ ਪੁੱਛਿਆ ਵੀ ਨਹੀਂ ਹੋਣਾ। ਔਰ ਇਹ ਪਹਿਲੀ ਸਰਕਾਰ ਹੈ ਜਿਹਨੇ ਸਰਕਾਰ ਬਣਦਿਆਂ ਨਾਲ, ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਨਾਲ Punjab 'ਚ ਹਰ ਸਰਕਾਰੀ ਦਫ਼ਤਰ 'ਚ, ਹਰ ਉਸ ਅਦਾਰੇ 'ਚ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਉਹ ਫੋਟੋ ਲਾ ਕੇ ਉਹਨਾਂ ਨੂੰ ਯਾਦਗਾਰ ਬਣਾਇਆ ਗਿਆ, ਯਾਦਗਾਰੀ ਫੈਸਲਾ ਲਿਆ ਗਿਆ, ਤਾਂ ਕਿ ਜਿਹੜਾ ਵੀ ਸਰਕਾਰੀ ਦਫ਼ਤਰ 'ਚ ਆਵੇ ਉਹ ਭਗਤ ਸਿੰਘ ਦੀ ਉਹ ਸੋਚ ਨੂੰ ਔਰ ਡਾਕਟਰ ਭੀਮ ਰਾਓ ਅੰਬੇਦਕਰ ਦੇ ਉਸ ਕੰਮ ਨੂੰ, ਜਿਨ੍ਹਾਂ ਨੇ ਉਹ ਚਲਦੀ ਉਹਨਾਂ ਦੀ ਸੋਚ ਤੇ ਕੰਮ ਕਰ ਰਹੀ ਹੈ। ਸੋ ਪਹਿਲੀ ਵਾਰੀ ਇਹ ਫੈਸਲਾ ਲਿਆ ਗਿਆ ਜਦੋਂ ਮਾਨਯੋਗ ਹਾਈਕੋਰਟ ਦੇ ਵਿੱਚ ਏਜੀਜ਼ ਦੀ ਪੋਸਟਾਂ ਜਿਹੜੀਆਂ ਰਾਖਵਾਂ, ਅਠਵੰਜਾ ਪੋਸਟਾਂ ਰਾਖਵਾਂ ਕਰੀ ਵੀ ਕੁਝ ਪੋਸਟਾਂ ਦੇ ਬੈਕਲੌਗ ਦਾ ਇਸ਼ੂ ਸੀ, ਪਰ ਮਾਨਯੋਗ ਅ, ਸਾਡੇ ਮੁੱਖ ਮੰਤਰੀ Punjab ਨੇ ਕੈਬਨਿਟ 'ਚ ਫੈਸਲਾ ਕਰਿਆ ਔਰ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਅੱਗੇ ਲੈ ਕੇ ਆਏ, ਜਿਹੜੇ ਸਾਡੇ ਐਸਸੀ ਸਮਾਜ ਦੇ ਲੋਕਾਂ ਨੂੰ ਅੱਜ ਮੌਕਾ ਮਿਲਿਆ ਹੈ। ਬਹੁਤ ਵੱਡਾ ਫੈਸਲਾ ਹੋਇਆ। ਇਸ ਦੇ ਨਾਲ ਕਈ ਚੀਜ਼ਾਂ ਹੋਣਗੀਆਂ। ਹੁਣ ਸਾਡੇ ਗਰੀਬ ਤਬਕੇ ਨੂੰ ਵੀ ਉਹ ਅਦਾਰਾ ਮਿਲਿਆ ਕਰੇਗਾ ਜਿਹੜਾ ਜ਼ਿੰਦਗੀ 'ਚ ਕਦੇ ਮਿਲਿਆ ਨਹੀਂ, ਔਰ ਮਾਨਯੋਗ ਸਾਡੇ ਹਾਈ ਕੋਰਟ ਦੇ ਵਿੱਚ ਜੱਜਿਸ ਬਣਨ ਲਈ ਵੀ ਉਹਨਾਂ ਨੂੰ ਇਹ ਬੈਨੀਫਿਟ ਮਿਲਿਆ ਕਰੂਗਾ ਜਦੋਂ ਆਉਣ ਵਾਲੇ ਟਾਈਮ ਜਦੋਂ ਕੋਈ ਅਪਲਾਈ ਕਰਿਆ ਕਰੂਗਾ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ Punjab ਦੀ ਸਰਕਾਰ ਲੋਕਾਂ ਲਈ ਵਚਨਬੱਧ ਹੈ ਔਰ ਕੰਮ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਸਾਡੇ ਉਸ ਭਰਾਵਾਂ ਲਈ ਜਿਨ੍ਹਾਂ ਨੂੰ ਅੱਜ ਤੱਕ ਕਮੀਆਂ ਰਹਿ ਗਈਆਂ ਸੀ, ਉਹ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਸਾਰੇ ਐਸਸੀ ਸਮਾਜ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਹੁਣ ਉਹ ਆਪਦੇ ਬੱਚਿਆਂ ਨੂੰ ਸੁਰੱਖਿਅਤ ਵੀ ਸਮਝਣਗੇ ਕੋਰਟਾਂ 'ਚ, ਤਾਂ ਕਿ ਉਹਨਾਂ ਦੀ ਲੜਾਈ ਲੜਨ ਵਾਸਤੇ ਉਹਨਾਂ ਦੇ ਬੱਚੇ ਉਹਨਾਂ ਦੀ ਅਗਵਾਈ ਕਰਨਗੇ। ਔਰ ਮਾਨਯੋਗ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ Punjab ਨੇ ਇਹ ਫੈਸਲੇ ਨਾਲ ਸਾਡੇ ਐਸਸੀ ਸਮਾਜ 'ਚ ਇੱਕ ਵੱਖਰੀ ਲਹਿਰ ਲਿਆਂਦੀ ਹੈ, ਤਾਂ ਕਿ ਉਹਨਾਂ ਦੀ ਉਸ ਕੰਮ ਨੂੰ, ਉਹਨਾਂ ਦੇ ਇਸ ਫੈਸਲੇ ਨਾਲ ਸਾਡੇ ਜਿਹੜੇ Punjab ਦੇ ਲੋਕਾਂ 'ਚ ਸਾਡੇ ਐਸਸੀ ਸਮਾਜ ਨੂੰ ਦਬਾਇਆ ਜਾਂਦਾ ਸੀ, ਕਮੀ ਰਹਿ ਜਾਂਦੀ ਸੀ, ਉਹਨਾਂ ਦੀ ਲੜਾਈ ਲੜਨ ਵਾਸਤੇ ਉਹਨਾਂ ਦੇ ਬੱਚੇ ਉਹਨਾਂ ਦੀ ਅਗਵਾਈ ਕਰਨਗੇ ਔਰ ਉਹਨਾਂ ਨੂੰ ਪੂਰਾ ਆਪਦਾ ਹੱਕ ਵੀ ਦਵਾਇਆ ਕਰਨਗੇ। ਮੈਂ ਇੱਕ ਵਾਰੀ ਫੇਰ ਸਮੁੱਚੀ ਆਪਦੀ ਪਾਰਟੀ ਦਾ ਧੰਨਵਾਦ ਕਰਦਾ ਔਰ Punjab ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਆਪਦੇ jalalabad ਦੇ ਜਿੰਨੇ ਸਾਡੇ ਐਸਸੀ ਸਮਾਜ ਦੇ ਲੋਕ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਵੀ ਹੁਣ ਤੁਹਾਡੇ ਬੱਚੇ ਜਿਹੜੀ ਇੱਕ ਅੱਜ ਤੱਕ ਕਦੇ ਇਸ ਪੋਸਟ ਤੱਕ ਕਦੇ ਕੋਈ ਅਪਲਾਈ ਨਹੀਂ ਕਰ ਸਕਿਆ ਸੀ, ਉਹਨਾਂ ਨੂੰ ਜਨਰਲ ਕੈਟੇਗਰੀ 'ਚ ਅਪਲਾਈ ਕਰਨਾ ਪੈਂਦਾ ਸੀ, ਹੁਣ ਉਹ ਆਪਦੇ Punjab ਦੇ ਲੋਕਾਂ ਲਈ, ਉਹਨਾਂ ਦੀ ਬਿਹਤਰੀ ਲਈ, ਉਹਨਾਂ ਦੀ ਸੁਰੱਖਿਅਤ ਰੱਖਣ ਲਈ, ਉਹਨਾਂ ਦਾ ਹੱਕ ਲਈ, ਉਹਨਾਂ ਦੇ ਕੇਸਿਸ ਨੂੰ ਅੱਗੇ ਲਿਜਾਣ ਲਈ, ਤਾਂ ਕਿ ਉਹਨਾਂ ਨੂੰ ਕੋਈ ਕਮੀ ਨਾ ਰਵੇ, ਉਹ ਹੁਣ ਉਹਨਾਂ ਦੀ ਅਗਵਾਈ ਕਰਨਗੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ Punjab ਦਾ ਔਰ ਮਾਨਯੋਗ ਆਲ ਇੰਡੀਆ ਕਨਵੀਨਰ ਅਰਵਿੰਦ ਕੇਜਰੀਵਾਲ ਦੇ, ਜਿਨ੍ਹਾਂ ਨੇ ਸਾਡੇ ਐਸਸੀ ਸਮਾਜ ਨੂੰ ਇਹ ਵੱਡੀ ਸੌਗਾਤ ਦਿੱਤੀ ਹੈ ਔਰ ਉਹ ਆਪਦੀ ਹਿੱਸੇ ਦੀ ਆਪਦੇ ਹਿੱਸੇ ਦਾ ਕੰਮ ਕਰਕੇ ਔਰ ਹੋਰ ਅੱਗੇ ਲੈ ਕੇ ਜਾਣਗੇ ਆਪਦੇ ਬੱਚਿਆਂ ਨੂੰ। ਸਭ ਦਾ ਬਹੁਤ ਬਹੁਤ ਧੰਨਵਾਦ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ।